ਪਿੰਡ ਸਹੁਰੇ ਆ ਜੀ ਮੇਰੇ ਬੁਰਜ ਟਹਿਲਦਾਸ, ਵੈਸੇ ਨਵੇਂ ਸ਼ਹਿਰ ਤੋਂ ਆ ਜੀ ਮੈਂ।
ਅੱਛਾ, ਸਹੁਰੇ ਆ ਕੇ ਸੇਵਾ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਸੇਵਾ ਜ਼ਰੂਰੀ ਹੈ ਜੀ। ਏਰੀਆ ਜਿੱਥੇ ਜਿੱਥੇ ਲੋੜ ਨਹੀਂ ਹੈਗੀ, ਉਹ ਸਾਰੇ ਬੰਦੇ ਜਿੱਥੇ ਲੋੜ ਆ ਉੱਥੇ ਪਹੁੰਚੋ।
ਜਿੱਥੇ ਲੋੜ ਆ ਉੱਥੇ ਪਹੁੰਚੋ।
ਇਹ ਨਹੀਂ ਕਿ ਬੁਰਜ ਪਹੁੰਚਣਾ, ਜਿੱਥੇ ਜਿੱਥੇ ਪਿੱਛੇ ਢੈਂਗੜਪੁਰ ਲੱਗੇ ਆ, ਸਸਰਾਲੀ ਲੱਗੇ, ਜਿੱਥੇ ਜਿੱਥੇ ਲੋੜ ਆ ਉੱਥੇ ਉੱਥੇ ਪਹੁੰਚੋ। ਆਪਣੇ ਘਰ ਬਹਿਣ ਦਾ ਟਾਈਮ ਟਾਈਮ ਹੈ ਨਹੀਂ, ਪੰਜਾਬ 'ਚ ਘੱਟੋ ਘੱਟ ਟਾਈਮ ਨਹੀਂ ਹੈ ਜੀ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਤੁਸੀਂ ਉਹ ਗੀਤ ਤਾਂ ਸੁਣਿਆ ਹੋਣਾ ਕਿ ਸਹੁਰਿਆਂ ਦੇ ਪਿੰਡ ਡੀਸੀ ਜਿੰਨਾ ਟੌਰ ਹੁੰਦਾ, ਲੇਕਿਨ ਤੁਹਾਨੂੰ ਤਸਵੀਰਾਂ ਬਹੁਤ ਖੂਬਸੂਰਤ ਦਿਖਾ ਰਹੇ ਹਾਂ, ਜਿੱਥੇ ਤੁਹਾਨੂੰ ਨਜ਼ਰ ਆਏਗਾ ਕਿ ਸਹੁਰਿਆਂ ਦੇ ਪਿੰਡ ਪੁੱਤਾਂ ਵਾਂਗ ਇੱਕ ਵਿਅਕਤੀ ਨੇ ਮੋਰਚਾ ਸਾਂਭਿਆ ਹੋਇਆ। ਬੁਰਜ ਟਹਿਲਦਾਸ ਪਿੰਡ ਵਿਖੇ ਪਾਣੀ ਦਾ ਖਤਰਾ ਵੱਧ ਗਿਆ ਤਾਂ ਆਪਣੇ ਸਹੁਰਿਆਂ ਦੇ ਪਿੰਡ ਇਹ ਵੀਰ ਪਹੁੰਚਦਾ ਹੈ, ਆਪਣਾ ਫਰਜ਼ ਨਿਭਾਉਂਦੇ ਹੋਏ, ਪੁੱਤ ਦਾ ਫਰਜ਼ ਨਿਭਾਉਂਦੇ ਹੋਏ। ਤਸਵੀਰ ਦੀ ਸ਼ਲਾਘਾ ਹੈ, ਕਿਉਂਕਿ ਦੇਖੋ ਆਪਣੇ ਪਿੰਡ ਨੂੰ ਬਚਾਉਣ ਲਈ, ਆਪਣੀ ਸਰਹੱਦ ਨੂੰ ਬਚਾਉਣ ਲਈ ਤਾਂ ਬੰਦਾ ਕੰਮ ਕਰਦਾ ਹੀ ਹੈ, ਕਿਉਂਕਿ ਕਹਿੰਦੇ ਨਾ ਕਿ ਮਰਦਾ ਕੀ ਨਹੀਂ ਕਰਦਾ, ਪਰ ਆਪਣੇ ਜੀਵਨ ਸਾਥੀ ਦੇ ਪਿੰਡ ਜਾ ਕੇ ਵੀ ਮਦਦ ਕਰਨੀ, ਸੇਵਾ ਕਰਨੀ, ਫਰਜ਼ ਨਿਭਾਉਣਾ, ਇਹ ਗੱਲ ਕਾਬਲੇ ਤਾਰੀਫ ਹੈ। ਤਾਂ ਇਹ ਵੀਰ ਜਿਹੜੇ ਆ ਵੈਸੇ ਨਵਾਂ ਸ਼ਹਿਰ ਦੇ ਆ, ਪਰ ਜਿੱਦੇ ਇਹਨਾਂ ਨੂੰ ਪਤਾ ਲੱਗਦਾ ਕਿ ਬੁਰਜ ਟਹਿਲਦਾਸ ਵਿਖੇ ਪਾਣੀ ਚੜ੍ਹ ਗਿਆ, ਖਤਰਾ ਵੱਧ ਗਿਆ, ਇਹ ਸਾਰੇ ਕੰਮ ਛੱਡ ਕੇ, ਸਾਰੇ ਧੰਦੇ ਛੱਡ ਕੇ ਆਪਣੇ ਜੀਵਨ ਸਾਥੀ ਦੇ ਪਿੰਡ ਪਹੁੰਚਦੇ ਆ, ਤਾਂ ਜੋ ਬੁਰਜ ਟਹਿਲਦਾਸ ਵਿਖੇ ਬੰਨ੍ਹ ਨੂੰ ਪੱਕਾ ਕੀਤਾ ਜਾਵੇ। ਤਾਂ ਸੱਚੀਓ ਇਹ ਬੰਦਾ ਹੈ ਜਿਹਦੀ ਡੀਸੀ ਜਿੰਨੀ ਟੌਰ ਹੈ, ਸੱਚੀਓ ਇਹ ਬੰਦਾ ਹੈ ਜਿਹਦੀ ਮੰਤਰੀਆਂ ਜਿੰਨੀ ਟੌਰ ਹੈ, ਜਿਹਨੇ ਆਪਣੇ ਜੀਵਨ ਸਾਥੀ ਦੇ ਪਿੰਡ ਨੂੰ ਵੀ ਆਪਣਾ ਪਿੰਡ ਸਮਝਿਆ, ਕਿਉਂਕਿ ਕਹਿੰਦੇ ਹੁੰਦੇ ਨਾ ਕਿ ਖੂਨ ਨਾਲੋਂ ਰਿਸ਼ਤੇ ਵੱਡੇ, ਜਿਹੜੇ ਰੂਹ ਦੇ ਰਿਸ਼ਤੇ ਹੁੰਦੇ ਆ, ਤਾਂ ਇਹ ਰੂਹਦਾਰੀ ਹੈ, ਆਪਣੇ ਸਹੁਰਿਆਂ ਦੇ ਪਿੰਡ ਜਾ ਕੇ ਵੀਰ ਸੇਵਾ ਕਰ ਰਿਹਾ, ਇਸ ਦੀ ਸ਼ਲਾਘਾ ਬਣਦੀ ਹੈ। ਤੇ ਨਾਲ ਦੀ ਬੇਨਤੀ ਪ੍ਰਸ਼ਾਸਨ ਨੂੰ ਆ ਕਿ ਵੱਧ ਤੋਂ ਵੱਧ ਰਿਸੋਰਸਸ ਮੁਹੱਈਆ ਕਰਵਾਏ ਜਾਣ ਬੁਰਜ ਟਹਿਲਦਾਸ ਵਿਖੇ, ਤਾਂ ਜੋ ਉੱਥੇ ਖਤਰੇ ਨੂੰ ਟਾਲਿਆ ਜਾ ਸਕੇ। ਤੇ ਵੀਰ ਹੋਣੀ ਬੇਨਤੀ ਇਹ ਵੀ ਕੀਤੀ ਆ ਕਿ ਜਿਹੜੇ ਭੈਣ ਭਰਾ ਜਿਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਕਿੱਥੇ ਜਾ ਕੇ ਸੇਵਾ ਕਰੀਏ, ਇਸ ਸਮੇਂ ਬੁਰਜ ਟਹਿਲਦਾਸ ਵਿਖੇ ਲੋੜ ਹੈ, ਉੱਥੇ ਵੱਧ ਤੋਂ ਵੱਧ ਪਹੁੰਚਣ। ਦਿਖਾਣੇ ਮੌਕੇ ਤੇ ਤਸਵੀਰਾਂ, ਔਰ ਇਸ ਵੀਰ ਦੀ ਜਿੰਨੀ ਵੱਧ ਤੋਂ ਵੱਧ ਸ਼ਲਾਘਾ ਹੁੰਦੀ ਹੈ ਤੁਸੀਂ ਸਾਰੇ ਜਾਣੇ ਜ਼ਰੂਰ ਕਰੋ, ਕਿਉਂਕਿ ਆਪਣੇ ਪਿੰਡ ਨਹੀਂ, ਆਪਣੇ ਪਿੰਡ ਤਾਂ ਹਰ ਕੋਈ ਜਾਂਦਾ, ਆਪਣੇ ਜੀਵਨ ਸਾਥੀ ਦੇ ਪਿੰਡ ਜਾ ਕੇ ਵੀ ਇਹ ਵੀਰ ਸੇਵਾ ਨਿਭਾ ਰਿਹਾ।
ਪਿੰਡ ਸਹੁਰੇ ਆ ਜੀ ਮੇਰੇ ਬੁਰਜ ਟਹਿਲਦਾਸ, ਵੈਸੇ ਨਵੇਂ ਸ਼ਹਿਰ ਤੋਂ ਆ ਜੀ ਮੈਂ।
ਅੱਛਾ, ਸਹੁਰੇ ਆ ਕੇ ਸੇਵਾ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਸੇਵਾ ਜ਼ਰੂਰੀ ਹੈ ਜੀ। ਹਾਂਜੀ ਹਾਂਜੀ, ਪਰ ਚਲੋ ਦੇਖੋ ਜਿੱਦਾਂ ਵੀ ਆ, ਸਾਰੇ ਰਲ ਮਿਲ ਕੇ ਕਰਾਂਗੇ।
ਜੀ
ਤੇ ਪ੍ਰਸ਼ਾਸਨ ਦੀ ਥੋੜੀ ਕਮੀ ਆ, ਕੋਈ ਉਹਨਾਂ ਦੀ ਕੋਈ ਟੀਮ ਨਹੀਂ ਇੱਥੇ, ਸਾਰੇ ਪਿੰਡ ਦੇ ਬੰਦੇ ਆ ਜਿਹੜੇ ਸੇਵਾ ਕਰਨ ਆਏ ਆ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ।
ਜੀ।
ਸਾਰੇ ਬੰਦੇ ਆਪਣੀ ਗੱਡੀਆਂ 'ਚ ਬਹਿ ਬਹਿ ਕੇ ਚਲੇ ਗਏ, ਦੇਖ ਦੇਖ ਕੇ ਫੋਟੋਆਂ ਖਿੱਚ ਖਿੱਚ ਕੇ ਜਾ ਰਹੇ, ਕੰਮ ਕੋਈ ਨਹੀਂ ਕਰ ਰਿਹਾ।
ਹੂੰ ਮੀਂਹ ਦੇ ਵਿੱਚ ਵੀ ਲੱਗੇ ਹੋ ਭਾਜੀ ਹੈਂ?
ਉਹ ਤਾਂ ਕਰਨਾ ਪੈਣਾ ਭਾਜੀ, ਜੇ ਨਹੀਂ ਕਰਾਂਗੇ ਤਾਂ ਫਿਰ ਕਿੱਦਾਂ ਗੱਲ ਬਣੂ।
ਤੇ ਪਿੱਛੋਂ ਪਾਣੀ ਦਾ ਪ੍ਰੈਸ਼ਰ ਭਾਜੀ ਬਹੁਤ ਆ ਰਿਹਾ ਜੀ ਨਾਲ।
ਪਾਣੀ ਵਧੀ ਜਾ ਰਿਹਾ ਭਾਜੀ, ਆਹ ਦੇਖ ਲਓ, ਆਪਾਂ ਘੱਟੋ ਘੱਟ ਵੀ ਇੱਥੇ ਅਠਾਰਾਂ ਅਠਾਰਾਂ ਫੁੱਟ ਡੂੰਘਾ ਹੋ ਰੱਖਿਆ, ਤਿੰਨ ਤਿੰਨ ਗ੍ਰੇਡ ਆਪਾਂ ਥੱਲੇ ਸਿੱਟਤੇ ਆ, ਫਿਰ ਵੀ ਪਾਣੀ ਹਲੇ ਸਮਝ ਲਓ ਉੱਪਰ ਤੱਕ ਆਈ ਜਾ ਰਿਹਾ, ਮਾਰ ਮਾਰ ਰਿਹਾ।
ਅੱਛਾ, ਕਦੋਂ ਲੱਗੇ ਹੋ ਭਾਜੀ?
ਅਸੀਂ ਤਾਂ ਲੱਗੇ ਸਵੇਰ ਦੇ ਲੱਗੇ ਹਾਂ, ਕੱਲ ਦੇ ਵੀ ਇੱਥੇ ਸੀਗੇ ਜੀ।
ਹੂੰ ਬਾਕੀ ਬਾਕੀ ਜਿਹੜੇ ਹੋਰ ਨੌਜਵਾਨ ਜਿਹੜੇ ਦੇਖ ਰਹੇ ਆ, ਉਹਨਾਂ ਨੂੰ ਭਾਜੀ ਕੀ ਕਹਿਣਾ ਕਿ ਆ ਕੇ ਉਹ ਵੀ ਇੱਕ ਵਾਰੀ ਸੇਵਾ ਕਰਨ ਇੱਥੇ ਜਿੱਥੇ ਲੋੜ ਆ,
ਦੇਖੋ, ਜਿਹੜੇ ਆਪ ਆਪਣੇ ਏਰੀਆ ਜਿੱਥੇ ਜਿੱਥੇ ਲੋੜ ਨਹੀਂ ਹੈਗੀ, ਉਹ ਸਾਰੇ ਬੰਦੇ ਜਿੱਥੇ ਲੋੜ ਆ ਉੱਥੇ ਪਹੁੰਚੋ।
ਜਿੱਥੇ ਲੋੜ ਆ ਉੱਥੇ ਪਹੁੰਚੋ।
ਇਹ ਨਹੀਂ ਕਿ ਬੁਰਜ ਪਹੁੰਚਣਾ, ਜਿੱਥੇ ਜਿੱਥੇ ਪਿੱਛੇ ਢੈਂਗੜਪੁਰ ਲੱਗੇ ਆ, ਸਸਰਾਲੀ ਲੱਗੇ, ਜਿੱਥੇ ਜਿੱਥੇ ਲੋੜ ਆ ਉੱਥੇ ਉੱਥੇ ਪਹੁੰਚੋ। ਆਪਣੇ ਘਰ ਬਹਿਣ ਦਾ ਟਾਈਮ ਟਾਈਮ ਹੈ ਨਹੀਂ, ਪੰਜਾਬ 'ਚ ਘੱਟੋ ਘੱਟ ਟਾਈਮ ਨਹੀਂ ਹੈ ਜੀ।
ਕੀ ਭਾਜੀ ਤੁਹਾਡਾ ਨਾਂ ਕੀ ਆ?
ਮੇਰਾ ਹਰਿੰਦਰਪਾਲ ਸਿੰਘ ਹੈ ਜੀ।
ਹਰਿੰਦਰ ਭਾਜੀ, ਬਹੁਤ ਬਹੁਤ ਸ਼ਲਾਘਾ ਤੁਹਾਡੀ, ਕਿਉਂਕਿ ਤੁਸੀਂ ਆਪਣੇ ਸਹੁਰੇ ਆ ਕੇ ਸੇਵਾ ਕਰ ਰਹੇ ਹੋ।
ਮਿਹਰਬਾਨੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਸਹੁਰੇ ਜੀ ਮੇਰੇ ਬੁਰਜ ਟਹਿਲਦਾਸ, ਵੈਸੇ ਨਵੇਂ ਸ਼ਹਿਰ ਤੋਂ ਆ ਜੀ ਮੈਂ।
ਅੱਛਾ, ਸਹੁਰੇ ਆ ਕੇ ਸੇਵਾ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਸੇਵਾ ਜ਼ਰੂਰੀ ਹੈ ਜੀ। ਹਾਂਜੀ ਹਾਂਜੀ, ਪਰ ਚਲੋ ਦੇਖੋ ਜਿੱਦਾਂ ਵੀ ਆ, ਸਾਰੇ ਰਲ ਮਿਲ ਕੇ ਕਰਾਂਗੇ।
ਜੀ
ਤੇ ਪ੍ਰਸ਼ਾਸਨ ਦੀ ਥੋੜੀ ਕਮੀ ਆ, ਕੋਈ ਉਹਨਾਂ ਦੀ ਕੋਈ ਟੀਮ ਨਹੀਂ ਇੱਥੇ, ਸਾਰੇ ਪਿੰਡ ਦੇ ਬੰਦੇ ਆ ਜਿਹੜੇ ਸੇਵਾ ਕਰਨ ਆਏ ਆ।
ਜੀ।
ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਸਾਰੇ ਬੰਦੇ ਆਪਣੀ ਗੱਡੀਆਂ 'ਚ ਬਹਿ ਬਹਿ ਕੇ ਚਲੇ ਗਏ, ਦੇਖ ਦੇਖ ਕੇ ਫੋਟੋਆਂ ਖਿੱਚ ਖਿੱਚ ਕੇ ਜਾ ਰਹੇ, ਕੰਮ ਕੋਈ ਨਹੀਂ ਕਰ ਰਿਹਾ।
ਹੂੰ ਮੀਂਹ ਦੇ ਵਿੱਚ ਵੀ ਲੱਗੇ ਹੋ ਭਾਜੀ ਹੈਂ?
ਉਹ ਤਾਂ ਕਰਨਾ ਪੈਣਾ ਭਾਜੀ, ਜੇ ਨਹੀਂ ਕਰਾਂਗੇ ਤਾਂ ਫਿਰ ਕਿੱਦਾਂ ਗੱਲ ਬਣੂ।
ਤੇ ਪਿੱਛੋਂ ਪਾਣੀ ਦਾ ਪ੍ਰੈਸ਼ਰ ਭਾਜੀ ਬਹੁਤ ਆ ਰਿਹਾ ਜੀ ਨਾਲ।
ਪਾਣੀ ਵਧੀ ਜਾ ਰਿਹਾ ਭਾਜੀ, ਆਹ ਦੇਖ ਲਓ, ਆਪਾਂ ਘੱਟੋ ਘੱਟ ਵੀ ਇੱਥੇ ਅਠਾਰਾਂ ਅਠਾਰਾਂ ਫੁੱਟ ਡੂੰਘਾ ਹੋ ਰੱਖਿਆ।
ਅੱਛਾ,
ਤਿੰਨ ਤਿੰਨ ਗ੍ਰੇਡ ਆਪਾਂ ਥੱਲੇ ਸਿੱਟ ਤੇ ਆ, ਫਿਰ ਵੀ ਪਾਣੀ ਹਲੇ ਸਮਝ ਲਓ ਉੱਪਰ ਤੱਕ ਆਈ ਜਾ ਰਿਹਾ, ਮਾਰ ਮਾਰ ਰਿਹਾ।
ਕਦੋਂ ਲੱਗੇ ਹੋ ਭਾਜੀ?
ਅਸੀਂ ਤਾਂ ਲੱਗੇ ਸਵੇਰ ਦੇ ਲੱਗੇ ਹਾਂ, ਕੱਲ ਦੇ ਵੀ ਇੱਥੇ ਸੀਗੇ ਜੀ।
ਹੂੰ ਬਾਕੀ ਬਾਕੀ ਜਿਹੜੇ ਹੋਰ ਨੌਜਵਾਨ ਜਿਹੜੇ ਦੇਖ ਰਹੇ ਆ, ਉਹਨਾਂ ਨੂੰ ਭਾਜੀ ਕੀ ਕਹਿਣਾ ਕਿ ਆ ਕੇ ਉਹ ਵੀ ਇੱਕ ਵਾਰੀ ਸੇਵਾ ਕਰਨ ਇੱਥੇ ਜਿੱਥੇ ਲੋੜ ਆ,
ਦੇਖੋ, ਜਿਹੜੇ ਆਪ ਆਪਣੇ ਏਰੀਆ ਜਿੱਥੇ ਜਿੱਥੇ ਲੋੜ ਨਹੀਂ ਹੈਗੀ, ਉਹ ਸਾਰੇ ਬੰਦੇ ਜਿੱਥੇ ਲੋੜ ਆ ਉੱਥੇ ਪਹੁੰਚੋ।
ਜਿੱਥੇ ਲੋੜ ਆ ਉੱਥੇ ਪਹੁੰਚੋ।
ਇਹ ਨਹੀਂ ਕਿ ਬੁਰਜ ਪਹੁੰਚਣਾ, ਜਿੱਥੇ ਜਿੱਥੇ ਪਿੱਛੇ ਢੈਂਗੜਪੁਰ ਲੱਗੇ ਆ, ਸਸਰਾਲੀ ਲੱਗੇ, ਜਿੱਥੇ ਜਿੱਥੇ ਲੋੜ ਆ ਉੱਥੇ ਉੱਥੇ ਪਹੁੰਚੋ। ਆਪਣੇ ਘਰ ਬਹਿਣ ਦਾ ਟਾਈਮ ਟਾਈਮ ਹੈ ਨਹੀਂ, ਪੰਜਾਬ 'ਚ ਘੱਟੋ ਘੱਟ ਟਾਈਮ ਨਹੀਂ ਹੈ ਜੀ।
ਕੀ ਭਾਜੀ ਤੁਹਾਡਾ ਨਾਂ ਕੀ ਆ?
ਮੇਰਾ ਹਰਿੰਦਰਪਾਲ ਸਿੰਘ ਹੈ ਜੀ।
ਹਰਿੰਦਰ ਭਾਜੀ, ਬਹੁਤ ਬਹੁਤ ਸ਼ਲਾਘਾ ਤੁਹਾਡੀ, ਕਿਉਂਕਿ ਤੁਸੀਂ ਆਪਣੇ ਸਹੁਰੇ ਆ ਕੇ ਸੇਵਾ ਕਰ ਰਹੇ ਹੋ।
ਮਿਹਰਬਾਨੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।